ਹਰ ਵਾਲਮੀਕੀ ਜੈ ਗੁਰਦੇਵ ਧੰਨ ਗੁਰਦੇਵ ਜੋ ਬੁਲੇ ਸੋਨਿਆਲ ਸਾਸਰੀਆ ਕਾਲ ਅਲਮਸਾਤਾ ਲਾਲ ਬਾਦਸ਼ਾਹ ਸਰਕਾਰ ਜੀ ਦੇ ਦਰਬਾਰ ਦੇ ਜਿੰਨੇ ਵੀ ਸੇਵਾਦਾਰ ਜਿਹੜੀ ਮੈਨੇਜਮੈਂਟ ਇਸ ਦਰਬਾਰ ਦੇ ਨਾਲ ਜਿੰਨੇ ਵੀ ਜੁੜੇ ਹੋਏ ਸੇਵਾਦਾਰ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਕਿ ਜਿਹੜਾ ਵਿਵਾਦ ਚੱਲਿਆ ਸੀ ਉਸ ਵਿਵਾਦ ਦੇ ਪ੍ਰਤੀ ਅੱਜ ਸਾਰੀ ਮੈਨੇਜਮੈਂਟ ਸਾਰੇ ਸੇਵਾਦਾਰ ਤੇ ਸਾਰੇ ਉਹ ਵੀਰ ਜਿਨ੍ਹਾਂ ਨੇ ਇਹ ਵਿਵਾਦ ਸ਼ੁਰੂ ਕੀਤਾ ਸੀ ਉਹਨਾਂ ਨੇ ਆਪਸ ਵਿੱਚ ਬੈਠ ਕੇ ਕੰਪਰੋਮਾਈਜ਼ ਕੀਤਾ ਸਲਾਹ ਕੀਤੀ ਕਿ ਇਸ ਦਰਬਾਰ ਦੇ ਜੋ ਵੀ ਪਹਿਲੇ ਬੀਤੇ ਸਮੇਂ ਦੇ ਵਿੱਚ ਗੱਲਾਂਬਾਤਾਂ ਹੋਈਆਂ ਉਹਨਾਂ ਨੂੰ ਨਿਤਾਰ ਕੇ ਰੱਖਿਆ ਗਿਆ ਤੇ ਭਾਈਚਾਰਾ ਜਿਹੜਾ ਉਹਨੂੰ ਕਾਇਮ ਕਰਨ ਦੀ ਇੱਕ ਯੋਜਨਾ ਬਣਾਈ ਗਈ ਹੈ ਇੱਕ ਸਲਾਹ ਬਣਾਈ ਗਈ ਤੇ ਅੱਜ ਸਾਰਿਆਂ ਨੇ ਬੈਠ ਕੇ ਤੁਸੀਂ ਦੇਖ ਸਕਦੇ ਹੋ ਮੀਡੀਆ ਦੇ ذریعے ਕਿ ਉਹ ਸਾਰੇ ਸੇਵਾਦਾਰ ਉਹ ਸਾਰੇ ਵੀਰ ਅੱਜ ਇੱਥੇ ਇਕੱਠੇ ਹੋ ਕੇ ਉਹਨਾਂ ਨੇ ਇਕਜੁੱਟ ਹੋ ਕੇ ਤੇ ਇਹ ਨਾਰਾ ਲਗਾਇਆ ਕਿ ਇਕਜਟ ਹੋਵੋ ਤੇ ਦਰਬਾਰ ਦੇ ਨਾਲ ਜੁੜੋ ਜਿਵੇਂ ਪਹਿਲਾਂ ਬੀਤੇ ਸਮੇਂ ਦੇ ਵਿੱਚ ਬੀਤੇ ਹੋਏ ਜਿਹੜੇ ਮੇਲੇ ਲੰਘ ਕੇ ਗਏ ਜਿਹੜੀਆਂ ਵਰ੍ਹਸੀਆਂ ਲੰਘ ਕੇ ਗਈਆਂ ਜਿਵੇਂ ਇੱਥੇ ਰੌਣਕਾਂ ਲੱਗਦੀਆਂ ਸੀ ਉਵੇਂ ਇਸੇ ਤਰ੍ਹਾਂ ਇਹ ਰੌਣਕਾਂ ਬਰਕਰਾਰ ਰਹਿਣ ਇਹ ਜਿਹੜਾ ਭਾਈਚਾਰਾ ਉਸੇ ਤਰ੍ਹਾਂ ਕਾਇਮ ਰਹੇ 26 ਔਰ 27 ਮਾਰਚ ਨੂੰ ਜਿਹੜੀ ਅਲਮਸ ਦਾਤਾ ਲਾਲ ਬਾਸ਼ਾ ਸਰਕਾਰ ਜੀ ਦੀ ਵਰਸੀ ਮਨਾਈ ਜਾਏ ਇਸ ਸਾਲ ਵੀ 27 ਮਾਰਚ ਨੂੰ ਬੜੀ ਸ਼ਰਧਾ ਦੇ ਨਾਲ ਮਨਾਈ ਜਾ ਰਹੀ ਹੈ ਇਹ ਜਨਮ ਅਰਸੀ ਮਨਾਈ ਜਾਵੇਗੀ ਜੀ ਉਹਨਾਂ ਦੀ ਸਰਪ੍ਰਸਤੀ ਹੇਠ ਮਨਾਈ ਜਾਵੇ ਇਹ ਸਾਰੀ ਮੈਨੇਜਮੈਂਟ ਰਲ ਕੇ ਸਭ ਨੇ ਇਹ ਪ੍ਰਣ ਕੀਤਾ ਇਹ ਇੱਕ ਉਹਨਾਂ ਨੇ ਲਕਸ਼ਯ ਬਣਾਇਆ ਕਿ ਸਾਰੇ ਜਾਣੇ ਮਿਲ ਕੇ ਹੀ ਜਿਵੇਂ ਪਹਿਲਾਂ ਕੰਮ ਕਰਦੇ ਸੀ ਉਸੇ ਤਰ੍ਹਾਂ ਸਾਰੇ ਮਿਲ ਕੇ ਕੰਮ ਕਰਾਂਗੇ ਜਕਾਰਾ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਜੈ ਜਰਵਾਹ ਕਈ ਸਰਕਾਰ ਦਾ ਬੋਲ ਸਾਚੇ ਦਰਬਾਰ ਕੀ ਜਿਹੜੀ ਮੇਰਾ ਬਾਪੂ ਲਾਲ ਬਾਦਸ਼ਾਹ ਦਰਬਾਰ ਤੇ ਅੱਜ ਪ੍ਰੈਸ ਕਾਨਫਰੰਸ ਰੱਖੀ ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਬਾਪੂ ਜੀ ਦੇ ਦਰਬਾਰ ਤੇ ਪਹੁੰਚਣ ਤੇ ਜੀ ਆਇਆਂ ਨਿਗਾਹ ਸਵਾਗਤ ਤੁਹਾਡਾ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਦਰਬਾਰ ਤੇ ਪੁੱਜਿਓ ਦਰਬਾਰ ਤੇ ਤੁਸੀਂ ਵੈਸੇ ਹੀ ਪੁੱਜਦੇ ਹੋ ਅੱਜ ਚਲੋ ਇੱਕ ਆਪਾਂ ਪ੍ਰੈਸ ਦਾ ਬਹਾਨਾ ਮਾਰ ਲਿਆ ਤੇ ਆਪਾਂ ਸਾਰੇ ਇਕੱਠੇ ਹੋਏ ਆਂ ਗੱਲ ਇਹ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਸਮੇਂ ਦੇ ਵਿੱਚ ਦਰਬਾਰ ਦੇ ਵਿੱਚ ਥੋੜੀ ਜੀ ਕੰਟਰੋਵਰਸੀ ਹੋ ਗਈ ਸੀ ਗਲਤ ਫਹਿਮੀਆਂ ਹੋ ਗਈਆਂ ਸੀ ਉਹ ਸਾਰਾ ਅੱਜ ਮਸਲਾ ਸਾਰਾ ਸੌਟ ਆਊਟ ਹੋਇਆ ਜੀ ਕੋਈ ਕਿਸੇ ਦੇ ਮਨ ਦੇ ਵਿੱਚ ਗਿਲਾ ਸ਼ਿਕਵਾ ਨਹੀਂ ਹੈ ਸਾਰੇ ਇਕਾ ਜਿਸ ਤਰ੍ਹਾਂ ਪਹਿਲਾਂ ਸਾਰੀ ਕਮੇਟੀ ਚੱਲਦੀ ਸੀ ਇਹ ਸਾਰੀ ਜੋ ਕੁਝ ਵੀ ਹੈ ਸਿਰਫ ਤੇ ਸਿਰਫ ਸਾਈਂ ਦਰਵੇਸ਼ ਹੰਸ ਰਾਜ ਹੰਸ ਜੀ ਉਹਨਾਂ ਦੀ ਰਹਿਨਮਾਈ ਹੇਠੇ ਸਾਰਾ ਦਰਬਾਰ ਚੱਲੇਗਾ ਇਸ ਗੱਲ ਦੇ ਨਾਲ ਸਾਰਿਆਂ ਨੇ ਇਹ ਸਹਿਮਤੀ ਪ੍ਰਗਟਾਈ ਆ ਕਿਸੇ ਦਾ ਇੱਥੇ ਕੋਈ ਵਿਵਾਦ ਨਹੀਂ ਕੋਈ ਮਸਲਾ ਨਹੀਂ ਜੇ ਜੋ ਗੱਲਾਂ ਹੋਈਆਂ ਉਹ ਤੇ ਸਾਰਿਆਂ ਨੇ ਸਹਿਮਤੀ ਆ ਕੋਈ ਅੱਜ ਤੋਂ ਬਾਅਦ ਇਦਾਂ ਦੀ ਗੱਲ ਨਹੀਂ ਐ ਇਹ ਜਿਹੜਾ ਦਰਬਾਰ ਜਿਸ ਤਰ੍ਹਾਂ ਪਹਿਲਾਂ ਸਾਰੀ ਇਹ ਸੇਵਾ ਚੱਲਦੀ ਉਸੇ ਤਰ੍ਹਾਂ ਇਹ ਦਰਬਾਰ ਦੀ ਸੇਵਾ ਚੱਲੇਗੀ ਸੋ ਸਾਰਿਆਂ ਨੂੰ ਬੇਨਤੀ ਆ ਕਿ ਹੁਣ ਜਿਹੜੀ ਬਾਪੂ ਲਾਲ ਬਾਦਸ਼ਾਹ ਸਰਕਾਰ ਦੀ ਵਰਸੀ ਆਉਣੀ ਐ 26 ਤੇ 27 ਮਾਰਚ ਨੂੰ ਉਹ ਜਿਹੜੀ ਵਰਸੀ ਮਨਾਉਣੀ ਐ ਸਾਰਿਆਂ ਨੇ ਧੂਮ ਧਾਮ ਦੇ ਨਾਲ ਸਾਈ ਹੰਸ ਦਰਵੇਸ਼ ਜੀ ਦੀ ਰਹਿਨਮਾਈ ਦੇ ਹੇਠ ਜਿਸ ਤਰ੍ਹਾਂ ਉਹ ਸਾਰੇ ਅੱਗੇ ਸਾਨੂੰ ਸਾਰਿਆਂ ਨੂੰ ਕਮੇਟੀਾਂ ਨੂੰ ਗਾਈਡ ਕਰਦੇ ਸੀ ਉਸੇ ਤਰ੍ਹਾਂ ਉਹ ਹੁਣ ਵੀ ਗਾਈਡ ਕਰਨਗੇ ਉਸੇ ਤਰ੍ਹਾਂ ਇਸ ਦਰਬਾਰ ਦੀ ਬਾਗਡੋਰ ਸਾਂਭਣਗੇ ਉਸੇ ਤਰ੍ਹਾਂ ਉਹ ਸਾਰੇ ਕੰਮ ਕਰਨਗੇ ਕਿਸੇ ਦੇ ਮਨ ਦੇ ਵਿੱਚ ਕੋਈ ਗਿਲਾ ਨਹੀਂ ਹੈ ਕੋਈ ਸ਼ਿਕਬਾਨੀ ਹੈ ਸਾਰੇ ਇੱਕ ਹਾਂ ਇੱਕ ਸੀ ਤੇ ਇੱਕੇ ਰਵਾਂਗੇ ਸੋ ਇਸ ਗੱਲ ਨਾਲ ਸਾਰੇ ਸਹਿਮਤ ਹੋ ਇਹ ਗੱਲ ਸਾਰੇ ਅੱਜ ਇਸੇ ਲਈ ਆਪਾਂ ਇਕੱਠੇ ਹੋਏ ਆ ਤੇ ਤੁਹਾਡਾ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਦੇ ਨਾਲ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਰਿਆਂ ਨੇ ਇਹ ਆਪਣਾ ਅੱਜ ਕੀਮਤੀ ਸਮਾਂ ਕੱਢਿਆ ਸੋ ਮੈਂ ਧੰਨਵਾਦੀ ਹਾਂ ਸਾਰਿਆਂ ਦਾ ਇਹਨਾਂ ਦਾ ਇਹ ਮੇਰੇ ਸਾਰੇ ਮੇਰੇ ਭਰਾ ਨੇ ਸੋ ਇਹਨਾਂ ਨੇ ਜੋ ਗੱਲਾਂ ਹੋਈਆਂ ਉਹ ਸਾਰੀਆਂ ਗੱਲਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਇੱਕੋ ਹੀ ਗੱਲ ਦਾ ਪ੍ਰਣ ਲਿਆ ਕਿ ਸਾਰੇ ਯਾਰ ਨਹੀਂ ਦਰبار ਦੀ ਜਿਹੜੀ ਮੈਨੇਜਮੈਂਟ ਆ ਉਹਨੂੰ ਪਹਿਲਾ ਵੰਗ ਚਲਾਇਆ ਜਾਵੇ ਤਾਂ ਜੋ ਦਰਬਾਰ ਦੀ ਡਿਵੈਲਪਮੈਂਟ ਦੇ ਜਿਹੜੇ ਕੰਮ ਰੁਕੇ ਆ ਹੋਰ ਪਹਿਲਾਂ ਦੀ ਤਰ੍ਹਾਂ ਦੇ ਨਾਲ ਉਹ ਸਾਰੇ ਕੰਮ ਪੂਰੇ ਹੋਣ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬੋਲ ਸੱਚੀ ਦਰਬਾਰ ਕੀ ਜੈ ਪਿਛਲੇ ਦਿਨਾਂ ਦੇ ਵਿੱਚ ਹੀ ਜਿਹੜਾ ਕਿ ਜਿਹੜਾ ਵੀ ਵਿਵਾਦ ਹੋਇਆ ਸੀਗਾ ਅਸੀਂ ਦੋਵਾਂ ਕਮੇਟੀਆਂ ਨੇ ਬਹਿ ਕੇ ਉਹਦਾ ਸੁਝੂਲਨ ਕੱਢ ਲਿਆ ਵਾ ਕਿੱਥੇ ਵਿਵਾਦ ਕਿੱਥੇ ਹੋਇਆ ਸੀ ਅੱਛਾ ਡੇਰੇ 'ਚ ਹੀ ਅੱਛਾ ਬਾਪੂ ਲਾਲਵਾ ਸਾਡੇਰੇ 'ਚ ਹੂੰ ਉਹਦਾ ਅਸੀਂ ਸੋਲੂਸ਼ਨ ਕੱਢ ਲਿਆ ਵਾ ਜੀ ਅਸੀਂ ਰਲ ਮਿਲ ਕੇ ਹੁਣ ਮੇਲਾ ਕਰਾਵਾਂਗੇ ਸਾਡਾ ਸਮਝੌਤਾ ਆ ਦੋਵਾਂ ਪਾਰਟੀਆਂ ਦਾ ਰਲ ਮਿਲ ਕੇ ਅਸੀਂ ਮੇਲਾ ਕਰਾਵਾਂਗੇ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਤੁਹਾਡਾ ਨਾਮ ਕੀ ਆ ਰਾਹੁਲ ਸੋਤਾ ਇਹ ਅਨਸਰ ਆਦਰਬੇਸ਼ਤੀ ਉਹਨਾਂ ਦੀ ਜੈ ਮਸਤਾ ਦੀ ਜੈ ਬਾਪੂ ਲਾਲ ਵਾਸ਼ਾ ਜੀ ਬਾਪੂ ਲਾਲ ਵਾਸ਼ਾ ਜੀ ਦਾ ਬੋਲ ਸੱਚ ਇਧਰ